ਮਨੀਮੇਹਸ਼ ਜਾਣ ਵਾਲੇ ਯਾਤਰੀ ਪਹੁੰਚ ਚੁੱਕੇ ਆ। ਕਿਹੜਾ? ਨਿਊ ਪ੍ਰੇਮੀ ਢਾਬਾ।
ਪਹਿਲੀ ਵਾਰੀ
ਸ਼ਖਸੀਅਤਾਂ ਬਹੁਤ ਤਗੜੀਆਂ ਤਗੜੀਆਂ ਪਹੁੰਚੀਆਂ ਆ, ਜਿੱਦਾਂ ਕਿ
ਰੋਜ਼ ਮੇਰੀ ਰੋਜ਼।
ਅੱਛਾ ਜੀ, ਇੱਥੇ ਹੀ ਸਾਡੀਆਂ ਰੋਟੀਆਂ ਰੋਟੀਆਂ ਮਤਲਬ ਹੋ ਚੁੱਕੀਆਂ ਵਾ, ਬਰਫੀਆਂ ਸ਼ਰਫੀਆਂ ਆ ਰਹੀਆਂ ਚਾਹ ਦੇ ਨਾਲ।
ਚਾਹ ਦੇ ਲੰਗਰ ਸ਼ੰਗਰ ਲਾ।
ਅੱਛਾ ਜੀ, ਕੈਲਾਸ਼ ਨੂੰ ਪੇਸ਼ ਕੀਤਾ ਜਾਵੇ ਜੀ, ਕੈਲਾਸ਼ ਵੱਲੋਂ ਸੇਵਾ ਕੀਤੀ ਜਾ ਰਹੀ। ਲਓ ਜੀ, ਕਲਾ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਕੈਲਾਸ਼ ਵਾਸਤੇ ਬਈ ਯਾਰ। ਇਹ ਬਾਈ ਜੀ, ਕੀ ਬਾਤ ਹੈ। ਇਹ ਇਹ ਸਾਡੇ ਸੀਨੀਅਰ ਧਿਆਨੂ ਭਗਤ ਆ ਜੀ, ਜਿਨ੍ਹਾਂ ਵੱਲੋਂ ਚਾਹ ਦੀ ਸੇਵਾ ਕੀਤੀ ਜਾ ਰਹੀ ਹੈ।
ਨਾਲ ਮੱਠੀ ਦੀ ਆਵਾਜ਼ ਵੀ ਆਈ।
ਮੱਠੀ, ਮੱਠੀ ਵੀ ਗਿਆ ਨਾ, ਕੀ ਬਾਤ ਹੈ ਬਾਈ ਜੀ, ਮੱਠੀ ਵੀ ਆ ਰਹੀ ਹੈ। ਇਹ ਹੈ ਕੈਲਾਸ਼ ਜੀ। ਪਠਾਨਕੋਟ ਦੇ ਰਸਤੇ ਦੇ ਵਿੱਚ ਨਿਊ ਪ੍ਰੇਮੀ ਢਾਬਾ ਪਹੁੰਚੇ ਆ, ਜਿੰਦੇ ਵਿੱਚ ਪਹੁੰਚ ਚੁੱਕੇ ਆਪਣੇ ਪਿਆਰੇ। ਹਾਂਜੀ ਹਾਂਜੀ, ਇੱਧਰ ਕਰ ਦੋ। ਲਓ ਜੀ, ਇਹ ਸਾਡੇ ਆ ਕੈਲਾਸ਼ ਜੀ, ਕੀ ਬਾਤ ਹੈ। ਚਾਹ ਵੱਲੋਂ ਸੇਵਾ ਹੋਈ, ਪਹਿਲਾਂ ਤਾਂ ਤਾੜੀਆਂ ਇਹਨਾਂ ਵਾਸਤੇ। ਕੀ ਬਾਤ ਹੈ।
ਵੀਰ ਬਜਰੰਗੇ।
ਹਰ ਹਰ ਮਹਾਦੇਵ, ਹਰ ਹਰ ਸ਼ੰਭੂ ਸ਼ੰਭੂ ਸ਼ੰਭੂ। ਜ਼ਿਆਦਾ ਕੱਚਾ ਸਾਡਾ।
ਕੈਲਾਸ਼ ਬਾਈ ਦਾ, ਕੈਲਾਸ਼ ਬਾਈ ਦਾ ਬਹੁਤ ਹੀ ਧੰਨਵਾਦ।
ਅੱਛਾ ਜੀ, ਇਹਨਾਂ ਨੇ ਬਾਈ ਜੀ ਪੰਦਰਾਂ ਰੁਪਏ ਦਾ ਕੱਪ ਜਿਹੜਾ ਕੱਲੇ ਕੱਲੇ ਬੰਦੇ ਦਾ ਚੁਕਾਇਆ ਇਹਨਾਂ ਨੇ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਕਰਜ਼ਾ ਚੁਕਾਇਆ।
ਮੈਂ ਕਹਿੰਦਾ ਜੀ, ਆਉਂਦਾ ਸਾਰੇ ਇਹਨਾਂ ਦੇ ਪੰਦਰਾਂ ਲੱਖ ਦੀ ਮਤਲਬ ਬੱਚੇ ਇਹਨਾਂ ਦੇ ਸਿਰ ਦੇ ਆ ਕੇ ਕੋਈ ਪ੍ਰਾਪਰਟੀ ਇਹਨਾਂ ਨੂੰ ਮਿਲੇ। ਅਸੀਂ ਇਹੀ ਅਰਦਾਸ ਕਰਾਂਗੇ ਕਿ ਹਰ ਹਰ ਸ਼ੰਭੂ ਰਵੇ ਯਾਰ ਤੁਹਾਡਾ ਭਰਾ ਯਾਰ। ਵਾਹ। ਅੱਛਾ ਜੀ, ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਭੁੱਲ ਗਿਆ ਸੀ। ਇਹ ਪਲੇਅਰ ਆਪਣਾ ਐ ਲੱਗਦਾ ਵੀ ਸਿੱਧਾ ਵੀ ਸਟੇਡੀਅਮ ਤੋਂ ਸਿੱਧਾ ਹੀ ਇੱਧਰ ਨੂੰ ਪਹੁੰਚ ਗਿਆ।
ਪੂਰਾ ਮਰ ਗਏ ਨੇ, ਮੈਂ ਚੱਲਾਂਗੇ।
ਨਹੀਂ ਨਹੀਂ, ਠੀਕ ਆ ਯਾਰ, ਗੁੱਡ।
ਕੈਮਰਾ ਦੀਦਾ ਪਿਆ ਨਹੀਂ ਕੁਛ ਨਾ, ਫੋਕਸ ਨਹੀਂ ਹੋ ਰਿਹਾ ਇਹਦਾ। ਇਹ ਫੇਰ ਹੀ ਆ। ਕੈਮਰੇ 'ਚ ਨਹੀਂ ਨਾ ਦੀਦਾ ਇੰਨਾ, ਮੋਬਾਈਲ 'ਚ ਨਹੀਂ ਨਾ ਦੀਦਾ ਇੰਨਾ। ਆ ਦੇਖ ਲਓ, ਦੇਖ।
ਮੁਸੀਬਤ ਆ ਗਈ ਜਦੋਂ
ਤਾਂ ਪਰਦਾ ਤਾਂ ਪੈਂਦੀ ਰਹਿੰਦੀ ਆ।
ਏ ਤੈਨੂੰ ਭਰਮੌਰ ਨੇ ਆ ਰਿਹਾ, ਕਹਿਣਾ ਵੀ ਮੀਂਹ ਦਾ ਆਨੰਦ ਮਾਰੋ, ਕਹਿੰਦਾ ਬੱਦਲ ਦਾ ਆਨੰਦ ਮਾਰੋ।
ਨਜ਼ਾਰੇ ਲਓ।
ਲਓ ਜੀ, ਹੁਣ ਵੀਡੀਓ ਹੋ ਰਹੀ ਆ।
ਵੀਡੀਓ ਤਾਂ ਹੋ ਰਹੀ ਆ, ਲੈ ਦੱਸ।
ਉਹ ਜੀ ਅਸੀਂ ਪਹੁੰਚ ਚੁੱਕੇ ਆ ਤੰਨੂ ਭਰਮੌਰ ਕੋਲੇ।
ਆ ਦਿੱਤਾ ਭਰਮੋਰ ਵੀ ਸਾਡੇ ਕੋਲ
ਬਈ ਮੀਂਹ ਪਈ ਜਾਂਦਾ ਬਹੁਤ ਜ਼ਿਆਦਾ, ਅਸੀਂ ਤਾਂ ਟੋਪ ਕਰ ਲਿਆ।
ਦੁਨੀਆ ਮੀਂਹ ਦਾ ਆਨੰਦ ਮਾਣਦੀ ਆ, ਇਹ ਕੱਲੇ ਬੱਦਲ ਦਾ ਆਨੰਦ ਮਾਣਦੇ ਆ।
ਆ ਕਿਆ ਬਾਤ ਆ।
ਦੋ ਸਾਡੇ
ਆਹਾ ਹੈਗਾ ਵਿਸ਼ਾਲ ਵੀ।
ਇਹ ਸਾਇਲੈਂਟ ਕਿਲਰ ਆ ਨਾ, ਇਹ ਸ਼ਾਂਤ ਰਹਿੰਦਾ ਵਾ।
ਐ ਕਰਕੇ ਨੱਚਣਾ ਹੈ।
ਸਾਰਾ ਵੱਲ ਘੁਮਾ ਦੇ ਕੈਮਰਾ।
ਲੈ ਸਾਰੇ ਵੱਲ ਹੈਗਾ, ਲੈ ਦੱਸ ਇਹ ਵੀ ਕੋਈ।
ਸਹੀ ਆ ਆਪਾਂ ਚੁੱਕਣ ਹੋਵਾਂਗੇ ਜਲਦੀ।
ਫੁੱਦੂ ਦਾ ਲੈ ਕੇ ਫੁੱਦੂ।
ਚੱਕਰ ਪਤਾ ਇਹੀ ਆ, ਉਹ ਗੱਲ ਠੀਕ ਆ, ਮਗਰ ਬੈਠਾ ਬੰਦਾ ਨਾ ਬੈਗਾ ਬੁਗਾ ਲਿਆਉਂਦਾ ਜਿਹੜਾ ਚਲਾਉਂਦਾ ਨਾ,
ਉਹ ਪਾਲਾ ਮੇਰਾ ਬੱਚੇ ਉਹਨਾਂ ਨੇ ਨਿੱਕਰਾਂ ਪਾਈਆਂ ਇਹਨਾਂ ਨੇ ਦੋਵਾਂ ਨੇ, ਜ਼ਿਆਦਾ ਗਿੱਲਾ ਇਹਨਾਂ ਨੇ
ਮੇਰਾ ਬੈਗ ਹੀ ਬੰਨਿਆ ਹੋਇਆ। ਨਹੀਂ ਰੋਡ ਤੇ ਤੁਸੀਂ ਨਹੀਂ ਪਾਏ ਨਿੱਕਰਾਂ, ਮੈਂ ਕਿਹਾ ਯਾਰ ਸਾਲਿਆ ਗਾਂਹ ਜਾ ਕੇ ਪਤਾ ਲੱਗ।
ਪਾਏ ਉੱਤੇ ਸ਼ਰਟ ਸ਼ੁਰਟ ਪਾਲਾ ਜਾਂ ਨਿੱਕਰ ਨੁੱਕਰ
ਉਹਨੇ ਕਲਾਸ ਮੈਂ ਤਾਂ ਟੀ-ਸ਼ਰਟ ਵੀ ਪਾਈ, ਮੈਂ ਕੀ ਸਪੈਸ਼ਲ ਹੀ ਨਾ ਪੈਂਟਾਂ ਹੀ ਲੈ ਕੇ ਆਇਆ, ਮੈਨੂੰ ਪਤਾ ਹੀ ਲੋਰ ਲੂਰ ਨਹੀਂ ਕਵਰ ਆ।
ਨਾਲੇ ਯਾਰ ਪਤਾ ਨਾਲੇ ਮਿੱਟੀ ਚੜ ਜਾਣੀ ਆ ਯਾਰ।
ਇਹ ਨਾ ਇੱਕ ਵਰਦੀ ਰੱਖੋ ਬਸ ਜਦੋਂ ਨਿੱਕਲ ਚਲਾਉਣਾ, ਬਸ ਜਦੋਂ ਬੰਦਾ ਮੱਥਾ ਨਿਕਲ ਵਗੈਰਾ ਉਹਦਾ ਚੇਂਜ ਕਰ ਲਓ।
ਹਾਂ,
ਉਦੋਂ ਚੇਂਜ, ਹਾਂ, ਕਿਉਂਕਿ ਪਤਾ ਕੀ ਗੱਲ ਆ, ਆ ਜਿਹੜੇ ਕੱਪੜੇ ਆਪਾਂ ਪਾ ਲਏ ਨਾ,
ਇੱਥੇ ਸਾਰਾ ਚੇਂਜ ਹੋਣ ਲੱਗ ਗਿਆ।
ਉਧਰ ਵੇਖ, ਉਧਰ ਵੇਖ, ਆ ਵੇ ਭਰਮੌਰ ਸਾਹਿਬ, ਵੇਖੋ ਆਪਣੇ ਉਹ ਕੀ ਕਰੀ ਜਾਂਦੇ।
ਇਹ ਉੱਥੇ ਜਾ ਕੇ ਇਹਨਾਂ ਨੇ ਮੈਲੇ ਪਾਉਣੇ ਆ। ਏ ਇੱਧਰ ਤੁਸੀਂ ਕੈਮਰਾ ਘੁਮਾ ਦੋ ਵੀ ਇਹ ਅੰਡਰਵੇਅਰ ਤੋਂ ਲੈ ਕੇ ਕਿੱਥੇ। ਓਏ ਓਏ ਬੌਸ ਉੱਧਰ ਦਾ ਕੋਟ ਤੇ ਆ ਗਏ।
ਕੋਟ ਨਹੀਂ ਗਏ ਵਿੱਚ।
ਨਹੀਂ ਯਾਰ, ਇਹ ਨਹੀਂ ਮੈਂ ਦੇਖਣਾ ਚਾਹੁੰਦਾ ਵੀ ਜਿਹੜਾ
ਫੋਟੋ ਹੋ ਜਾਏ ਜਿਹੜਾ।
ਇਹ ਬਰਸਾਤੀ ਹੈ, ਇਹ ਬਰਸਾਤੀ।
ਓਏ ਐਡੀਦਾਸ ਦੀ ਜੈਕਟ ਦੇ ਥੱਲੇ ਰੈੱਡ ਟੈਪ ਹੈ। ਇੱਥੇ ਤਾਂ ਮਹਿੰਗੇ ਕੰਮ ਨਹੀਂ ਆਣੇ, ਇੱਥੇ ਤਾਂ ਗੋਲਡ ਸਟਾਰ ਵਾਲੀ ਚੱਲੂਗੇ।
ਜਦੋਂ ਮੈਂ ਪਹਿਲੀ ਪਹਿਲੀ ਵਾਰ ਗਿਆ ਸੀ ਨਾ, ਉਦੋਂ ਫੁੱਲੈਂਡ ਪਾ ਗਿਆ ਸੀ ਬਈ, ਬਹੁਤੇ ਟਾਇਰ ਘਸ ਗਏ, ਫਟ ਗਏ ਤੇਰੇ ਨਹੀਂ ਟੁੱਟੇ।
ਸਾਲਾ ਮੇਰਾ ਬੈਗ ਹੀ ਬੰਨਿਆ ਹੋਇਆ।
ਹੋਰ ਚੱਲਿਆ, ਚੱਲ ਕੋਈ ਨਹੀਂ, ਰੁਕ ਗਿਆ ਮੀਂਹ ਪਈ ਜਾਂਦਾ।
ਮੀਂਹ ਰੁਕਿਆ, ਹਵਾ ਚੱਲਦੀ ਆ।
ਬੰਦ
ਜਮਾ ਸਾਇਲੈਂਟ ਦਾ
ਬੰਦ ਆ ਬਈ, ਬੰਦ ਆ, ਟਾਈਮ ਨਾ ਬਰਬਾਦ ਕਰੋ ਯਾਰ ਬਈ, ਬੰਦ ਆ।
ਚਲੀਏ ਮਣੀ ਇੱਕ ਤੂੰ ਨਾ ਸਾਡੇ ਯਾਰ।
ਚੱਲ
ਹੁਣ ਹੁਣ ਪਤਾ ਲੱਗਿਆ ਕਾਹਤੋਂ ਨਹੀਂ ਸਹੀ ਜਾਂਦੇ ਅਸੀਂ ਯਾਰ।
ਓਏ ਇੱਧਰ ਰੋਡ ਤੇ, ਉਹ ਵਾਲਾ ਰੋਡ ਤੇ ਲੈ ਗਿਆ, ਕਿੱਧਰ ਲੈ ਗਿਆ ਹੁਣ ਕਿੱਧਰ ਦਾ
ਓਏ ਹੁਣ ਰਿਕਾਰਡ ਹੋ ਰਿਹਾ ਸਹੀ ਤਾਂ ਸਾਲਾ ਕੈ ਅੰਦੀ ਕਰਕੇ ਨਹੀਂ ਹੋਇਆ ਸੀਗਾ, ਕਵਰ ਕਰਕੇ ਨਹੀਂ ਹੋਇਆ ਸੀ ਸਹੀ।
ਹੈ? ਯਾਰ ਕਵਰ ਕਰਕੇ ਮੈਨੂੰ ਪਤਾ ਨਹੀਂ ਲੱਗਦਾ।
ਜਾ ਯਾਰ, ਐਵੇਂ ਤਾਂ ਮੈਂ ਰਿਕਾਰਡ ਕਿਵੇਂ ਕਰੀ ਜਾਂਦਾ ਸੀਗਾ।
ਚਲੋ ਕੋਈ ਨਹੀਂ। ਉਹ ਤੇਰਾ ਫੋਨ ਤੇ ਕੀ ਦਾਦਾ, ਫੋਨ ਤੇਰੇ ਤੇ ਕੀ ਦਾਦਾ।
ਓਏ ਹੋਏ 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 ਹੋਏ।
ਲੋ ਜੀ ਮਿੱਤਰ ਪਿਆਰੇ, ਰਸਤਾ ਪੁੱਛਦੇ ਹੋਏ।
ਪੁੱਛਦੇ ਤਾਂ ਹੋਏ ਆ।
ਚਲੋ ਜੀ,
ਜੈ ਭੋਲੇ।
ਵੀਰ ਬਜਰੰਗੇ। ਆ ਗਿਆ ਨਾ।
ਸ਼ੰਕਰ ਦੀ। ਭਰਾਵਾ ਕਿੱਧਰ ਗਏ ਚਲੇ?
ਉਹ ਤਾਂ ਨਹੀਂ, ਪਤਾ ਨਹੀਂ, ਪਤਾ ਨਹੀਂ ਕਿੱਧਰ ਗਏ।
ਇੱਧਰ ਤਾਂ ਨਹੀਂ?
ਹੋ ਜਾਂਦੇ ਮੈਂ ਚੋਰ ਕਿੱਧਰ ਗਿਆ ਤੂੰ?
ਉਹ ਭਰਾਵਾ ਕਿੱਧਰ ਗਏ ਚਲੇ ਉਹ?
ਬੰਦੇ ਗਾਇਬ ਹੋ ਗਏ ਆ ਜਿਹੜੇ ਰਸਤਾ ਦਿਖਾਉਂਦੇ ਬਈ ਸਾਨੂੰ, ਉਹ ਖੁਦ ਹੀ ਗਾਇਬ ਹੋ ਚੁੱਕੇ ਨੇ। ਤਾਂ
ਜਾਗ ਦੀ ਲੈ ਲਾ ਆਣਾ ਵੀਡੀਓ।
ਦੇਖ ਲਓ ਬਈ, ਕਿਆ ਬਾਤ ਹੈ, ਕਿਆ ਅੱਧੀ ਵੀਡੀਓ ਤਾਂ ਸਹੀ ਲੱਗ ਓਕੇ, ਠੀਕ ਹੈ। ਉਹ ਤੇਰੇ,
ਉਹਨਾਂ ਦੀ ਦਾਰੂ ਪੀਤੀ ਹੋਣੀ ਇਹਨਾਂ ਦੇ,
ਮੈਨੂੰ ਤਾਂ ਪੂਰਾ ਪੂਰਾ ਸ਼ੱਕ ਜਾਂਦਾ ਪਿਆ।
ਹਨਾ?
ਹਾਂ, ਪੂਰਾ ਸ਼ੱਕ ਜਾ ਰਿਹਾ ਮੈਨੂੰ।
ਸਾਲਾ ਕਿੰਨੀ ਜ਼ੋਰ ਦੀ ਵੱਜੇ। ਓਏ ਇਹਨੂੰ ਚਾ ਓਏ ਇਹਨੂੰ ਚੱਕ ਹੀ ਨਾ ਦਈਓ ਯਾਰ। ਹੋਰ ਯਾਰ, ਉਹ
ਉਹ ਪਟਾਕਾ ਸਾਹਿਬ ਕਰੋ।
ਚੱਕਦੇ ਆ, ਚੱਕੋ ਚੱਕ।
ਚੱਕੋ ਯਾਰ, ਉਹ ਲੱਗੋ ਯਾਰ ਜਿਹੜਾ ਪਿੱਛੇ ਬੈਠੇ। ਤੂੰ ਵਿਸ਼ਾਲ
ਮੈਂ ਰਿਕਾਰਡ ਕਰਦਾ ਪਿਆ ਸਗੋਂ, ਲੈ ਸਗੋਂ
ਲੱਗੋ ਲੱਗੋ
ਕਿਆ ਬਾਤ ਜੀ।
ਰਿਕਾਰਡ ਕਰਦਾ ਮੈਂ ਤਾਂ ਯਾਰ।
ਏ ਜੈ ਭੋਲੇ ਹਰੀ ਹਰੀ।
ਆ ਭੋਲੇ ਦੀ। ਓਏ ਉਧਰੋਂ ਐ ਨੂੰ ਨਾ ਆ ਜੇ।
ਉਹ ਸਿਰੇ ਤੇ ਸਿਰੇ ਤੇ
ਓਏ ਉਹ ਪਰਲੇ ਪਾਸੋਂ ਐ ਨੂੰ ਨਾ ਆ ਜੇ।
ਉਹ ਜਾਓ ਇੱਕ ਜਣਾ,
ਓਏ ਹੋਰ ਜਾਓ ਯਾਰ।
ਉਤਰੋ ਉਤਰੋ ਬੰਦਿਓ।
ਓਏ ਕਿਆ ਬਾਤ ਹੈ, ਕੈਲਾਸ਼ ਪਰਬਤ।
ਧਿਆਨ ਨਾਲ ਬਾਈ ਜੀ, ਠੇਕੇਦਾਰ ਦੇ ਚੱਲੇ ਨੇ।
ਹਰ ਹਰ ਮਹਾ ਲੁੰਗੀ
ਆ ਲੂੰਗੀ।
ਓਏ ਆਓ ਯਾਰ।
ਜਾਓ ਯਾਰ ਹੈਪੀ, ਕਿਆ ਬਾਤ। ਓਏ ਜੋਸ਼ ਤੇ ਹੋਸ਼।
ਚੱਲ ਹੁਣ ਚਲੋ ਚਲੋ।
ਬਾਈ ਜੀ, ਸ਼ੂਟ ਹੋਣਾ ਚਾਹੀਦਾ ਵਾ ਕੱਲਾ ਕੱਲਾ ਸੀਨ।
ਪੂਰਾ ਰਿਕਾਰਡ ਆ ਬਈ ਅਕਲ, ਬਹੁਤ ਹੀ ਵਧੀਆ ਕੰਮ ਕਰਦੇ ਹੋਏ।
ਉਹ ਕੱਟ ਕੇ ਲੈ ਕੇ ਚੱਲੋ ਘਰੇ ਨੂੰ, ਉਹ ਬਾਲਣ ਦੇ ਕੰਮ ਆਊਗਾ। ਓਏ ਸਿਰੇ ਹੀ ਤੋਂ ਖਿੱਚ ਕੇ ਪਰਾਂ ਨੂੰ ਕਰੋ ਸ਼ਿਵ। ਵਾਹ, ਕੈਲਾਸ਼ ਨੂੰ ਕੈਚ ਕਰ ਲਾ ਬਾਈ ਬਣਾ।
ਕੈਚ ਆ ਬੰਦਾ ਪੂਰਾ ਕਰਵਾ।
ਕੱਲਾ ਕੱਲਾ ਸੀਨ ਕੈਲਾਸ਼ ਦਾ।
ਲੋਕ ਲੋਕ ਲੈ ਮੈਂ ਕਹਿੰਦਾ ਪਾਣੀ ਕੈਚ ਕਰ ਲੈਣਾ ਆਪਾਂ, ਤੂੰ ਉਹਦਾ ਕੁਝ ਜ਼ਿਆਦਾ ਨਹੀਂ ਹੋ ਗਿਆ। ਦੇਖ ਲਓ ਬਈ, ਕੀ ਬਾਤ ਹੈ, ਕੀ
ਜਾਓ ਯਾਰ ਹੈਪੀ, ਕਿਆ ਬਾਤ, ਓਹੇ ਜੋਸ਼ ਤੇ ਹੋਸ਼।
ਚੱਲ ਹੁਣ ਚਲੋ ਚਲੋ।
ਬਾਈ ਜੀ, ਸ਼ੂਟ ਹੋਣਾ ਚਾਹੀਦਾ ਵਾ ਕੱਲਾ ਕੱਲਾ ਸੀਨ।
ਪੂਰਾ ਰਿਕਾਰਡ ਆ ਬਈ ਅਕਲ, ਬਹੁਤ ਹੀ ਵਧੀਆ ਕੰਮ ਕਰਦੇ ਹੋਏ।
ਉਹ ਕੱਟ ਕੇ ਲੈ ਕੇ ਚੱਲੋ ਘਰੇ ਨੂੰ, ਉਹ ਬਾਲਣ ਦੇ ਕੰਮ ਆਊਗਾ। ਆ ਦੂਜਾ ਮੋਟਰਸਾਈਕਲ
ਚੱਲ ਵੀ ਰਿਕਾਰਡ ਕਰ ਲੈਨੇ ਆ।
ਰਾਤ ਨੂੰ ਡੇਢ ਵਜੇ ਦਾ ਟਾਈਮ ਯਾਰ।
ਸ਼ਰਾਬੀ ਨਹੀਂ ਹੈਗਾ, ਸਕੀਮ ਪਾਉਣ ਨੂੰ ਫਿਰਦਾ ਉਹ।
ਲੈ।
ਉਹ ਤੇ ਨਹੀਂ, ਜਿਹੜਾ ਦੂਜੇ ਸੀ ਮੋਟਰਸਾਈਕਲ ਤੇ, ਉਹ ਕਿੱਧਰ ਗਿਆ?
ਭਾਈ ਡੇਢ ਡੇਢ ਵਜੇ ਵਾਲਾ ਬੰਦਾ ਰਾਤ ਨੂੰ ਭੈਣ ਚੋਦ ਯਾਰ ਸਿਆਣਾ ਬੰਦਾ ਹੋਊਗਾ ਤੇ ਡੇਢ ਵਜੇ ਦੋ ਵਜੇ ਫਿਰਦਾ ਹੋਊਗਾ।
ਇੱਕ ਹੋਰ ਸੀ।
ਨਾਲੇ ਉਹ ਘੁਮਾਈ ਜਾਂਦੇ ਆਪਾਂ ਨੂੰ।
ਯਾਰ ਇੱਧਰ ਤਾਂ ਕੋਈ ਚੱਕੀ ਚੁੱਕੀ ਤੇ ਵੀ ਨਹੀਂ ਲਿਖਿਆ ਹੈਗਾ।
ਉਹ ਯਾਰ ਤੂੰ ਸ਼ਹਿਰ ਵਿੱਚ ਚਲੋ ਬਈ, ਐ
ਆ ਵੇਖ ਓਏ
ਨਿਕਲ ਚੱਲੋ ਉੱਥੇ ਸਕੀਮ ਪੈਣੀ ਆਪਣੇ, ਇੱਕ ਬੈਗ ਮੋੜ ਲਓ।
ਹਾਂ
ਭੈਣ ਚ, ਕਿੱਥੇ ਆਪਾਂ ਚੰਬਾ 'ਚ ਖੜੇ ਤੇ ਕਿੱਥੇ ਪਠਾਨਕੋਟ 'ਚ ਆਪਾਂ ਵਾਪਸ ਆ ਗਏ ਪਠਾਨਕੋਟ 'ਚ।
ਨਹੀਂ, ਬੈਗ ਮੋੜਨਾ। ਇਹਨੂੰ ਕਹ ਆਪੇ ਜਾ ਵੜਾਂਗੇ ਬਈ ਯਾਰ, ਤੂੰ ਜਾ ਯਾਰ ਹੁਣ ਯਾਰ ਭੱਜ।
ਬੈਗ ਮੋੜ ਲਓ ਯਾਰ।
ਮੈਂ ਯਾਰ ਪਹਿਲੇ ਸੰਨੇ ਨੂੰ ਜਦੋਂ ਮੈਂ ਫੜਿਆ ਸੀ ਨਾ ਉੱਥੇ ਖੂਹ ਤੇ ਗਿਆ ਤਾਂ ਮੈਂ ਕਿਹਾ
ਬੈਕ ਮੋੜੋ ਯਾਰ, ਬੈਕ। ਹਾਂ, ਇੱਧਰ ਆ ਗਏ ਐਵੇਂ ਆਪਣਾ
ਚਲੋ ਯਾਰ,
ਦੋ ਮਿੰਟ ਯਾਰ, ਇੱਥੋਂ ਉਹ ਢਾਬੇ ਤੋਂ ਪੁੱਛਦੇ ਆ ਯਾਰ।
ਇੱਕ ਵਾਰੀ ਮੋੜੋ ਤਾਂ ਫਿਰ ਪੁੱਛ ਲਈਏ।
ਵੈਸੇ ਕੋਈ ਨਹੀਂ ਹੈ ਇੱਥੇ ਤਾਂ।
ਆਹੀ ਆ ਲੰਗਰ ਬਸ।
ਪਹਿਲਾਂ ਤੇ ਆਹੀ ਇਸ ਤੋਂ ਗਾਂਹ ਨਾ ਹੋਵੇ ਫਿਰ ਗਾਂਹ।
ਲੰਗਰ ਤਾਂ ਨਹੀਂ, ਹੋਰ ਆਰਾਮ ਕਰਨ ਦੀ ਜਗ੍ਹਾ ਹੈ ਨਹੀਂ, ਹੋਰ ਹੋਰ ਹੈ ਨਹੀਂ ਕਿਤੇ ਆਰਾਮ ਕਰਨ ਦੀ ਜਗ੍ਹਾ।
ਲਓ ਜੀ, ਚੱਕੀ ਪਹੁੰਚ ਚੁੱਕੇ ਆ, ਜਿਨ੍ਹਾਂ ਨੇ ਆ ਚੱਕੀ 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 ਕਰ ਰਹੇ ਸੀ, ਧਿਆਨੂ ਭਗਤ ਪਹੁੰਚ ਚੁੱਕੇ
ਹੋਰ ਆ ਪੈਂਚੇ ਪੈ ਜਾਣੇ ਆ ਲੱਤਾਂ ਦੇ।
ਕਿੱਧਰ ਹੋ ਗਏ?
ਆ।
ਕਿੱਧਰ ਗਏ ਬਈ ਜਿਹੜੇ ਚੱਕੀ ਚੱਕੀ ਕਰਦੇ ਪਏ ਸੀਗੇ?
ਜੈ ਭੋਲੇ ਦੀ ਬੰਮ ਬੋਲੇ। ਚੱਕੀ ਚੱਕੀ ਵਾਲੇ ਭਰਾਵਾ, ਆਟੇ ਵਾਲੀ ਆ।
ਚੱਕੀ ਚੱਕੀ ਪਹੁੰਚ ਗਏ।
ਇੱਧਰ ਘੁਮਾ ਦੋ ਇਹਨਾਂ ਨੂੰ।
ਜੈ ਭੋਲੇ ਦੀ।
ਕੁਝ ਬੰਦੇ ਮਿਲੇ ਜਿਨ੍ਹਾਂ ਨੂੰ
ਬਹੁਤ ਹੀ ਖਤਰਨਾਕ।
ਬਾਈ
ਅਹ, ਨਹੀਂ ਨਹੀਂ, ਮੈਂ ਖਤਰਨਾਕ ਨਹੀਂ ਕਹਿ ਸਕਦਾ, ਮੈਂ ਨਹੀਂ ਖਤਰਨਾਕ ਕਹਿ ਸਕਦਾ।
ਬਾਈ ਤੂੰ ਐ ਕਰ, ਉਹ ਨੰਬਰ ਲਾ ਦੇ ਫੋਨ।
ਬਸ ਉਹਨਾਂ ਨੇ ਜਸਟ ਇੱਕ ਬੀੜੀ ਪੀਣੀ ਸੀ।
ਵਾਹ,
ਉਹ ਕੱਦੂ ਕੋਲ ਹੈ ਨਹੀਂ ਸੀ ਬੈਂਗਣ
Come here, come here.
ਹੈ ਉਹ ਭੋਲੇ ਦੇ ਪਿਆਰੇ ਸੀ ਉਹ।
ਹੈਲੋ,
ਭੋਲੇ ਦੇ ਪਿਆਰੇ ਸੀ, ਉਹਨਾਂ ਨੇ ਬੀੜੀ ਪੀਣੀ ਸੀ,
ਉਹ ਯਾਰ ਆਪਾਂ ਵੀ ਮੰਨਦੇ ਆ, ਪਰ ਕੀ ਪਤਾ
ਮੇਰੀ ਗੱਲ ਸੁਣੋ।
ਆਪਣੇ ਕੋਲੇ ਹੈ ਨਹੀਂ ਸੀ, ਉਹ ਵਿਚਾਰੇ ਗੇੜਾ ਕਟਾ ਕੇ ਫੇਰ ਉੱਥੇ ਹੀ ਛੱਡ ਗਏ।
ਉਹ ਬਈ ਟਾਈਮ ਨਾ ਵੇਸਟ ਕਰੋ, ਜੇ ਮੀਂਹ ਪੈ ਗਿਆ ਨਾ ਤਾਂ ਖੜਨ ਨੂੰ ਵੀ ਜਗ੍ਹਾ ਨਹੀਂ। ਇਹਨਾਂ ਨਾਲ
ਸਹੀ ਗੱਲ ਆ ਯਾਰ।
ਬਾਕੀ
ਵਧੀਆ ਉਹ ਫੋਨ ਨੰਬਰ ਹੈਗਾ, ਲਾਓ ਤੈਨੂੰ ਕਿ ਬਈਏ ਬਾਹਰ।
ਪੁਆਇੰਟ ਆਵੇ ਪੁਆਇੰਟ।
ਤੁਹਾਨੂੰ ਹੁਣ ਵਿਊ ਵੀ ਨਹੀਂ ਕਹਿ ਸਕਦੇ ਕਿਉਂਕਿ ਆਸੇ ਪਾਸੇ ਹੈ ਹੀ ਹਨੇਰਾ ਵਾ।
ਆ ਆਰਾਮ
She is beautiful place.
you ਵੀ ਕਿਹਾ
ਅੱਛਾ, ਉਹ ਲਾਓ ਯਾਰ ਜਕਾਰ।
ਪਾਓ ਯਾਰ ਬੂਆ ਯਾਰ ਇੱਥੇ ਬੱਗਿਓ।
ਇਹ ਯਾਰ ਨਾ ਘੱਟੋ ਘੱਟ ਦੋ ਤਿੰਨ ਸਾਲ ਪਹਿਲਾਂ ਯਾਰ ਆਈ ਸੀ ਤੇ ਹੁਣ ਵੇਲਾ।
ਤੁਸੀਂ ਜਕਾਰੇ ਦਾ ਜਵਾਬ ਜਕਾਰੇ ਨਾਲ ਹੀ ਦੇਣਾ। ਭਗਤ ਇੱਧਰ ਆ ਜਾਓ।
ਓਏ ਓਏ ਮੇਰੀ ਗੱਲ ਸੁਣ ਬਈ, ਲਾ ਕੇ ਫੋਨ, ਆਹ ਨੰਬਰ ਲਾ ਯਾਰ।
ਹਾਂਜੀ, ਤਿਆਰ ਹੋ?
ਓਏ ਲਾ ਕੇ ਦੋ ਯਾਰ ਨੰਬਰ, ਮੈਂ ਕਰਦਾ ਗੱਲ। ਲਾ ਫੋਨ ਕਿੱਥੇ ਕਰੋ ਬਾਹਰ ਬਈ, ਲਾ ਕੇ ਯਾਰ ਫੋਨ ਬਾਹਰ।
ਬਾਰਿਸ਼ ਬਹੁਤ ਆ ਬਈ, ਬਾਰਿਸ਼ ਬਹੁਤ ਆ।
ਉਹ ਮੰਨੀ ਆ ਗਿਆ ਜਿੱਦਾਂ ਗੋਪੀ ਉਹ ਮੰਨੀ ਕੋਲ ਵੀ ਜਾਂਦਾ ਹੋਵੇਗਾ।
ਬਈ
ਬਾਈ ਜੀ, ਸੰਜੇ ਨਗਰ ਵਾਲੇ ਕੰਮ ਪਿੱਛੇ ਛੱਡ ਆਓ, ਇੱਥੇ ਨਹੀਂ ਕਰਨੇ।
ਇੱਕ ਅੰਦਰ ਹੀ ਬਾਹਰ ਕੁੱਟਣਗੇ।
ਬਈ ਕਰ ਕਾ ਫੋਨ।
ਖੋਲ ਤਾਂ ਲੋਕੇ ਸਾਲੇ ਅੰਦਰ ਬਾਹਰ ਕੋਈ ਨਿਕਲ ਦਊਗਾ।
ਉਹ ਵੇਖੀ ਮੰਨੀ।
ਅੰਦਰ ਪਾ ਪੱਚੀ ਜਾਣ।
ਉਹ ਯਾਰ ਕਿਸੇ ਨੇ ਨੀ ਗੋਲ ਤੇ ਯਾਰ ਧੱਕਾ ਕਰੀ ਜਾਂਦੇ ਇਹਨਾਂ।
ਬਾਈ ਕੀ ਪਤਾ ਬੰਦ ਕਰਤਾ ਹੋਵੇ ਸਿਸਟਮ ਉਹ ਵਾਲਾ ਰਹਿਣ ਵਾਲਾ ਨਹੀਂ।
ਜਕਾਰਾ ਲਾਓ ਤਗੜਾ ਤਗੜਾ ਕਰਕੇ। ਰਹਿਣ ਵਾਲਾ ਹਾਂ
ਰਹਿਣੇ ਤਿੰਨ ਸਾਲ ਤਿੰਨ ਐ ਥੋੜੀ ਥੋੜੀ ਬੰਦ ਕਰਤਾ ਰਹਿਣ ਵਾਲਾ, ਕੀ ਪਤਾ ਰੈਸਟ ਕਰਨ ਵਾਲਾ ਕੋਈ ਚੱਕਰ ਹੋਇਆ ਹੋਵੇ, ਵਾਲਾ ਨੇ ਰੈਕ ਬੰਦ ਕਰਤਾ ਹੋਵੇ, ਰਾਤ ਨੂੰ ਬਣਾਤਾ ਹੋਵੇ।
ਬਾਹਰ ਐਸੇ ਆਵੇ, ਤਿੰਨ ਸਾਲ ਤਾਂ ਹੋ ਹੀ ਗਿਆ।
ਨਹੀਂ ਨਹੀਂ, ਰਹਿਣ ਦੀ ਨਹੀਂ ਗੱਲ।
ਵੀਰ ਜੀ, ਭਰਾ ਜੀ, ਤੁਹਾਡੇ ਮਹੱਲੇ ਦੇ ਵਿੱਚ ਦੁੱਧ ਵਾਲੀ ਗੱਡੀ ਆ ਚੁੱਕੀ ਹੈ।
ਨਹੀਂ ਨਹੀਂ, ਤੁਸੀਂ ਇੱਧਰ ਉਹ ਭਗਤੋ, ਜਕਾਰਾ ਲਾ ਕੇ ਜਗਾਓ।
ਲੱਗੇ ਉਹੀ ਗੱਲ ਕਹਿ ਉਹੀ ਗੱਲ ਕਹਿਣ ਲੱਗ ਗਿਆ।
ਦੁੱਧ, ਦਹੀਂ, ਲੱਸੀ।
ਪਨੀਰ, ਤਾਜ਼ਾ ਪਨੀਰ, ਤਾਜ਼ਾ ਪਨੀਰ ਸਾਡੇ ਮਹੱਲੇ ਦੇ ਵਿੱਚ ਆ
ਇੱਕ ਵਾਰੀ ਲੱਸੀ ਜ਼ਰੂਰ ਪੀ ਕੇ ਵੇਖੋ।
ਕੀ ਬਾਤ ਹੈ ਯਾਰ।
ਜਾ ਕਿਰਪਾ ਕਰਕੇ।
ਪਹਿਲਾਂ ਇੱਧਰ ਤੇ ਵੇਖੋ, ਉੱਧਰ ਨਾ ਦੇਖੋ।
ਉਹ ਭਰਾ ਜੀ ਇੱਕ ਇੱਧਰ ਆ ਜਾਓ ਇੱਕ ਵਾਰੀ ਦਹੀਂ ਵਾਲੀ ਗੱਡੀ ਇੱਧਰ।
ਵੇਖ ਲਓ ਯਾਰ।
ਉਹ ਤੇ ਤੁਸੀਂ ਕਮਰੇ ਪਿੱਛੇ ਜੇ ਉੱਥੇ ਨਹੀਂ ਗਏ।
ਤੇਜ਼ ਆ ਯਾਰ, ਮੈਂ ਕਹਿੰਦਾ ਸੀ
ਮੈਨੂੰ ਜੜਾ ਯਾਰ।
ਇਹ ਤਾਂ ਹੈ ਯਾਰ, ਮੀਂਹ ਤੇਜ਼ ਹੋਇਆ ਅੱਗੇ ਕੁਝ ਨਹੀਂ ਹੋਇਆ।
ਯਾਰ ਕਹਿ ਦਈਏ ਬਾਈ ਜੀ, ਬਾਹਰ ਖੜੇ ਮਾਰੇ
ਤੇ ਦੋ ਯਾਰ।
ਇਹਨੂੰ ਜਰਦਾ ਦੋ ਬਣਾ ਦੇ।
ਲੰਗਰ ਚਲਾ ਕੇ ਆਣਾ ਵਾ। ਹਾਂ ਤੇ ਲਿਆ ਯਾਰ, ਲਾ, ਮੈਂ ਗੱਲ ਕਰ ਲੈਂਦਾ ਮੁੰਡੇ। ਹਾਂ ਬਾਈ ਯਾਰ, ਆਏ ਆ ਇੰਨੀ ਦੂਰੋਂ ਅਸੀਂ ਤਾਂ ਆਸ ਕਰਕੇ ਵੀ ਯਾਰ ਚੱਲ ਉੱਤੇ ਰੁਕਾਂਗੇ ਦਸ ਮਿੰਟ।
ਯਾਰ ਗੱਲ ਤਾਂ ਕਰੋ ਯਾਰ, ਐ ਥੋੜੀ ਹੁੰਦਾ। ਉਹ ਬਈ ਯਾਰ, ਮੀਂਹ ਬਹੁਤ ਤੇਜ਼ ਪਈ ਜਾਂਦਾ।
ਹੋ ਗਿਆ, ਕੋਈ ਨਹੀਂ।
ਔਰ ਜੀ ਇਹ ਹੈ ਜੀ,
ਹਰ ਬੜੀ। ਹਾਂਜੀ ਬਾਈ ਜੀ, ਅਸੀਂ ਪਹੁੰਚ ਚੁੱਕੇ ਆ ਸਰਨਾ ਸਰਨਾ ਪਿੰਡ ਦੇ ਲੰਗਰ ਦੇ ਵਿੱਚ।
ਇੱਕ ਮਿੰਟ, ਇੱਕ ਮਿੰਟ। ਮੈਂ ਬਾਈ ਜੀ ਪਠਾਨਕੋਟ ਤੋਂ ਲੱਗੇ ਸੀ ਡੌਂਕੀ ਲਾਣ, ਹੁਣ ਗਾਂਹ ਤੱਕ ਡੌਂਕੀ ਲਾਉਂਦੇ ਹੋਏ ਜਾਵਾਂਗੇ।
ਠੀਕ ਹੈ ਜੀ। ਨਹੀਂ ਜੀ ਮਹਾਰਾਜ ਜੀ, ਸਰਨਾ ਲੰਗਰ ਤੇ ਪਹੁੰਚ ਚੁੱਕੇ ਆ,
ਵੇਖੋ ਨਜ਼ਾਰੇ ਪੂਰੇ ਜਿਹਨੇ ਲੰਗਰ ਲੱਗੇ ਆ
ਕੀ
ਸਰਨਾ ਪਿੰਡ
ਕਿ ਵੀ
ਬਾਤ ਹੈ।
ਦੇ ਲੰਗਰ ਤੇ।
ਉਹ ਭਰਾਵਾ, ਓਏ ਉਹ ਤਾਂ ਠੀਕ ਆ ਭਰਾਵਾ, ਸਾਨੂੰ ਪਤਾ ਲੱਗ ਗਿਆ ਤੂੰ ਸੂਟਾ ਪੀ ਜੰਨਾ ਵਾ।
ਜਿੱਥੇ ਮਰਜ਼ੀ ਖੜ ਰਹੇ ਆ।
ਮਾਣਾ ਵੇ, ਮਾਣਾ ਵੇ।
ਉਹ ਨਹੀਂ ਆਉਂਦੀ ਪਈ।
ਓਏ ਮੇਰੀ ਗੱਲ ਨਹੀਂ ਆਉਂਦੀ ਬਈ, ਮੈਂ ਨਹੀਂ ਲੈ ਰਿਹਾ।
ਬਾਈ ਨਾ ਯਾਰ।
ਨਾਲੇ ਨਾਲੇ ਨਾ ਜਦੋਂ ਉਹ ਕਿਆ ਜੈਕਾਰਾ ਲਾਉਣਾ ਨਾ, ਜਿੱਦਾਂ ਹਰ ਹਰ ਤੁਸੀਂ ਸ਼ੰਭੂ ਕਹਿਣਾ ਵਾ, ਐ ਨੀ ਆ ਹੋਰ ਹੀ ਮਤਲਬ ਪੁਰਾਣੇ ਨਹੀਂ, ਥੋੜਾ ਚੇਂਜ।
ਹਾਂ ਹਾਂ, ਚੇਂਜ ਨਵਾਂ ਨਵਾਂ ਹੁਣ।
ਹਰ ਹਰ ਸ਼ੰਭੂ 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 ਸੇਵਾ ਦੇਵਾ ਸ਼ੰਭੂ।
ਹਰ
ਠੀਕ ਆ।
ਕੋਨਾ ਦਾ ਫੜੀ।